ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਨਿਰਮਲ ਕੁਟੀਆ ਆ ਛੱਤ ਪੈ ਰਹੀ ਹੈ। ਬੜੇ ਪਿਆਰ ਵਾਲੇ ਸੇਵਾਵਾਂ ਕਰ ਰਹੇ ਨੇ ਸਾਡੇ ਵੀਰ ਸੁਖਵਿੰਦਰ ਸਿੰਘ ਜੀ, ਗੁਰੂ ਘਰ ਦੇ ਸੇਵਾਦਾਰ ਭਾਈ ਕਰਮਾ ਸਿੰਘ ਜੀ, ਸਾਡੇ ਮਿਸਤਰੀ ਸਾਹਿਬ, ਸਾਡਾ ਬੱਚਾ ਲਾਡੀ ਗਗਨ। ਵਾਹ ਜੀ ਵਾਹ, ਬਹੁਤ ਕਿਰਪਾ ਵਰਤ ਰਹੀ ਹੈ ਤੇ ਸੇਵਾਵਾਂ ਹੋ ਰਹੇ ਨੇ। ਮਿਸਤਰੀ ਜਗਤਾਰ ਸਿੰਘ ਜੀ, ਵਕੀਲ ਸਿੰਘ, ਸੰਜੂ ਸਿੰਘ ਤੇ ਪ੍ਰਕਾਸ਼ ਸਿੰਘ ਜੰਟੀ, ਗਗਨ ਲੱਗ ਰਹੇ ਨੇ ਸੇਵਾਵਾਂ ਕਰਨ ਸਾਰੇ। ਬਾਬਾ ਜੀ ਆਏ ਬੈਠੇ ਇਧਰ, ਬਾਬਾ ਬੂਟਾ ਸਿੰਘ ਜੀ, ਜਿਨ੍ਹਾਂ ਦੀ ਰਹਿਨਮਾਈ ਤੇ ਸਾਰੇ ਸੇਵਾਵਾਂ ਚੱਲ ਰਹੀਆਂ ਨੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ ਜੀ, ਇਸੇ ਤਰ੍ਹਾਂ ਪਿਆਰ, ਸਨਮਾਨ, ਸਤਿਕਾਰ ਬਖਸ਼ਿਸ਼ ਕਰਦੇ ਰਹਿਣ ਜੀ। ਸੋ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਜੇ ਸਥਾਨਾਂ ਦੀ ਸੇਵਾਵਾਂ ਚੱਲ ਰਹੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਗੁਰਵਿੰਦਰ ਸਿੰਘ ਜੀ ਬਰੇਟਾ ਵੀ ਪਹੁੰਚ ਚੁੱਕੇ ਹੈ। ਮਹਾਰਾਜ ਚੜ੍ਹਦੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ ਜੀ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।